ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ ਕਰਵਾ ਕੇ ਲਿਆਂਦਾ ਆਪਾਂ ਠੀਕ ਪੰਪ, ਤੇ ਵੀਰੇ ਹੁਣਾਂ ਨੇ ਦੁੱਖ ਹੀ ਤੋੜ ਤੇ ਵੀ ਐਡੀਆਂ ਮੋਟੀਆਂ ਮੋਟੀਆਂ ਸਪੋਰਟਾਂ ਲਾਤੀਆਂ ਸਾਰਾ। ਕੱਲ ਪਹਿਲਾਂ ਤਾਂ ਵੀਰਾ ਕਹਿੰਦੇ ਵੀ ਦਸ ਕੁ ਮਿੰਟ ਦਾ ਹੀ ਕੰਮ, ਪਰ ਟਾਈਮ ਫਿਰ ਲੱਗ ਗਿਆ ਕਾਫੀ, ਕਿਉਂਕਿ ਫਿਰ ਚੰਗੀ ਤਰ੍ਹਾਂ ਉੱਤੋਂ ਟੈਂਕੀ ਲਾ ਕੇ ਆਹ ਵੱਡੀਆਂ ਵੱਡੀਆਂ ਸਪੋਰਟਾਂ ਲਾਈਆਂ ਦੋਨੇ ਪਾਸੇ, ਉੱਧਰ ਵੀ ਲਾਈ, ਇੱਧਰ ਵੀ ਲਾਈ, ਤੇ ਉਸ ਤੋਂ ਬਾਅਦ ਜਾ ਕੇ ਹੱਲ ਹੋਇਆ। ਆ ਇੱਧਰਲੇ ਥੱਲੜੇ ਪਾਸੇ ਵੀ ਇਹਦੇ ਸਪੋਰਟ ਲਾਈ, ਹੁਣ ਉੱਪਰ ਹੋਇਆ। ਫਿਰ ਨਾ ਜਦੋਂ ਥੱਲੇ ਹੋ ਗਿਆ ਸੀਗਾ ਤਾਂ ਰਿਓ ਘੱਟ ਮਾਰਨ ਲੱਗ ਗਿਆ ਸੀ ਵੀ ਦੂਰ, ਤਾਂ ਕਰਕੇ। ਹਾਂਜੀ ਵੀਰੇ, ਲਾਤਾ ਆਪਾਂ ਸਲਾਂਸਰ। ਸਵੇਰੇ ਉੱਠਣ ਸਾਰ ਪਹਿਲਾਂ ਇਹੀ ਕੰਮ ਕੀਤਾ, ਮੈਂ ਕਿਹਾ ਪਹਿਲਾਂ ਸਲਾਂਸਰ ਲਾਉਣਾ, ਫਿਰ ਉਸ ਤੋਂ ਬਾਅਦ ਕੋਈ ਹੋਰ ਕੰਮ। ਸੋਹਣਾ ਹੀ ਬਹੁਤ ਲੱਗਦਾ ਸਲਾਂਸਰ, ਪਸੰਦ ਹੀ ਬੜਾ ਮੈਨੂੰ ਤਾਂ ਇਹ ਸਲਾਂਸਰ। ਆਵਾਜ਼ ਪਤਾ ਨਹੀਂ ਹਜੇ ਕਿਹੋ ਜਿਹੀ ਬਣਨੀ ਆ, ਪਰ ਉੱਦਾਂ ਪਸੰਦ ਪੂਰਾ ਆਪਾਂ ਨੂੰ ਸਲਾਂਸਰ ਹੈ। ਪਹਿਲਾਂ ਆਹ ਲੱਗਿਆ ਸੀ ਧਾਕੜ, ਇਹ ਲਾਤਾ ਹੁਣ। ਆਪਣਾ ਹਲਕਾ ਵਾਲਾ ਜਿੰਦਾ ਕਿੱਥੇ ਆ ਸਾਹਿਬ ਜਿਹੜਾ? ਦੇਖੋ ਤਾਂ ਵੀਰ ਕਿਵੇਂ ਲੱਗਦਾ ਸਲੈਂਸਰ ਲੱਗਿਆ, ਪੂਰੀ ਸੋਹਣੀ ਆਵਾਜ਼ ਹੋ ਗਈ ਯਾਰ, ਐਨ ਪੂਰੀ ਉਵੇਂ ਹੀ ਹੋ ਗਈ ਛਪੰਜਾ ਤੀਹ ਵਰਗੀ। ਲਓ ਜੀ, ਆਪਾਂ ਪਾਉਣ ਆਏ ਸੀ ਬੱਟਾਂ। ਆ ਦੇਖ ਲਓ, ਨਿੱਕੇ ਨਿੱਕੇ ਕਿਆਰੇ ਕਰਦੇ ਆ ਨਾ, ਜਮਾਂ ਹੀ ਦੋ ਦੋ ਤਿੰਨ ਤਿੰਨ ਬਾਈ ਦੇ। ਫਿਰ ਇੰਨੇ ਛੋਟੇ ਕਿਆਰੇ ਕਰਨ ਦਾ ਇਹੀ ਮਤਲਬ ਆ ਵੀ ਪਾਣੀ ਨਾ ਥੱਲੇ ਤੱਕ ਰਚਦਾ ਨਹੀਂ ਹੈਗਾ ਬਸ। ਤੇ ਵੱਟ ਵੀ ਛੋਟੇ ਜਿੰਦੇ ਨਾਲ ਪਾਈ ਆ ਆਪਾਂ ਕਿ ਜਿਹੜੀ ਉਹ ਨਾ ਕਰੇ। ਤੇ ਆ ਉੱਪਰ ਆਪਣਾ ਮਸ਼ੀਨ ਵਾਲਾ ਝੋਨਾ ਲੱਗਿਆ, ਦੇਖ ਲਓ ਮਾਰਦਾ ਟੈਕਾਂ। ਤੇ ਹੁਣ ਆਪਾਂ ਏਦਾਂ ਵੱਟਾਂ ਪਾ ਦੇਣੀਆਂ ਨੇ, ਵੱਟਾਂ ਪਾ ਕੇ ਬਸ ਤੇ ਫੇਰ ਕੱਦੂ ਸ਼ੁਰੂ ਕਰ ਦੇਣਾ। ਦੋਨੇ ਮੋਟਰਾਂ ਦੇ ਜਨਰੇਟਰ ਖੜਾ ਤੇ, ਉੱਧਰ ਵੀ ਖੜਾਤਾ, ਇੱਧਰ ਵੀ ਖੜਾਤਾ। ਆਵਾਜ਼ ਬੜੀ ਵਧੀਆ ਹੋ ਗਈ ਯਾਰ ਟਰੈਕਟਰ ਦੀ, ਬਹੁਤ ਸੋਹਣੀ ਲੱਗਦੀ ਹੈ ਆਵਾਜ਼।
ਬਹੁਤ ਸੋਹਣੀ ਆਵਾਜ਼ ਹੋ ਗਈ ਟਰੈਕਟਰ ਦੀ, ਮਨਪਸੰਦੀ ਆਵਾਜ਼। ਲਓ ਜੀ, ਮਿਸ਼ਨ ਖਤਰੇ ਵਾਲਾ ਸ਼ੁਰੂ ਹੋਣ ਲੱਗਿਆ ਤੇ ਹੁਣ ਇਹ ਨਹੀਂ ਪਤਾ ਵੀ ਇੱਥੇ ਜਾਂਦਾ ਹੀ ਧੁੱਸ ਜਾਵੇ। ਹੁਣ ਤੁਹਾਨੂੰ ਅਗਲੀ ਅਪਡੇਟ ਮਿਲੂਗੀ ਜੇ ਧੁੱਸ ਗਿਆ ਤਾਂ, ਨਹੀਂ ਫਿਰ ਕੱਦੂ ਦਾ ਕਿਆਰੇ ਦਾ ਕੱਦੂ ਕਰਕੇ। ਆ ਬਸ ਦੇਖ ਲਓ ਬਈ, ਇੰਨੇ ਛੋਟੇ ਛੋਟੇ ਕਿਆਰੇ ਪਾ ਕੇ ਭਰਨੇ ਪੈਂਦੇ। ਉਹ ਭਰ ਗਿਆ, ਉਹਨੂੰ ਲੱਗਿਆ ਜਾਨੂੰ ਆਹ ਭਰ ਜਾਣਾ, ਵੱਟ ਤੋੜਨ ਤੇ ਜਦੀ ਇਹ ਭਰ ਜਾਣਾ। ਬਸ ਪਾਣੀ ਰਚੇ ਨਾ ਬਸ ਥੱਲੇ, ਬਸ ਐਦਾਂ ਕੱਦੂ ਕਰਿਆ ਕਰੋ ਬਸ। ਇੱਕ ਕਿਆਰੇ ਦਾ ਮਿਸ਼ਨ ਸਕਸੈਸਫੁਲ ਹੋ ਗਿਆ, ਇੱਕ ਕਿਆਰਾ ਕੰਪਲੀਟ, ਕਿਉਂਕਿ ਇਹ ਚੀਜ਼ ਸਭ ਤੋਂ ਜ਼ਿਆਦਾ ਟਰੈਕਟਰ ਧੁੱਸਦੇ ਸੀ। ਤੇ ਨਾਲ ਦੀ ਨਾਲ ਕਿਆਰਾ ਭਰਿਆ, ਨਾਲ ਦੀ ਨਾਲ ਹੀ ਕਿਆਰਾ ਭਰ ਕੇ ਕੱਦੂ ਤੇ ਨਾਲ ਹੀ ਨਾਲ ਸੁਹਾਗਾ। ਤੇ ਦਬਣ ਤਾਂ ਬਹੁਤ ਲੱਗ ਗਿਆ ਸੀ ਪਰ ਖੜਿਆ ਨਹੀਂ ਟਰੈਕਟਰ। ਤੇ ਹੁਣ ਦੂਜੇ ਕਿਆਰੇ ਦਾ ਮਿਸ਼ਨ ਚੱਲ ਰਿਹਾ ਵਾ, ਬਸ ਆਹ ਭਰਨ ਵਾਲਾ, ਜਦੀ ਭਰਨ ਸਾਰ ਤਿੰਨ ਗੇੜੇ ਮਾਰ ਦੇਣੇ ਆ ਤੇ ਨਾਲ ਹੀ ਦੂਜੇ ਕਿਆਰੇ 'ਚ ਪਾਣੀ ਤੋੜ ਦੇਣਾ। ਚਲੋ ਜੀ, ਫੇਰ ਉਦੋਂ ਬਾਅਦ ਸਾਰਾ ਗਾਹਾਂ ਇਦਾਂ ਕਰਾਂਗੇ। ਮਿਸ਼ਨ ਨੂੰ ਦੋ ਕਿਆਰੇ ਭਰ ਗਏ, ਜਦੋਂ ਦੋ ਕਿਆਰੇ ਭਰ ਕੇ ਸੁਹਾਗਾ ਦੇ ਦੇਣਾ ਤੇ ਫੇਰ ਤੀਜੇ ਨੂੰ ਥੋੜਾ ਰੱਖ ਲਾਂਗੇ ਬਸ। ਅੱਜ ਹੋ ਜਾਣੀ ਆ ਦੁਪਹਿਰੋਂ ਬਾਅਦ ਹੀ ਜਾ ਕੇ ਕੰਮ ਨਿਬੜਨਾ, ਪਰ ਨਿਬੇੜਨਾ ਤਾਂ ਪੈਣਾ ਹੀ ਆ। ਤੇ ਇੱਕ ਨਾ ਭਾਈ ਗਰਮੀ ਇੰਨੀ ਕੁ ਜ਼ਿਆਦੇ ਆ, ਇੰਨੀ ਕੁ ਜ਼ਿਆਦੇ ਆ ਕਿ ਜਿਹਦਾ ਕੋਈ ਤੋੜ ਹੀ ਨਹੀਂ ਵੀ ਇੰਨੀ ਕੁ ਜ਼ਿਆਦੇ ਗਰਮੀ ਆ। ਤੇ ਚਲੋ ਆਪਾਂ ਤਾਂ ਛਾਵੇਂ ਬੈਠੇ ਆ, ਪਰ ਫਿਰ ਵੀ ਬੈਠਿਆਂ ਨੂੰ ਗਰਮੀ ਆਈ ਜਾਂਦੀ ਆ। ਜਦੋਂ ਟਰੈਕਟਰ ਚੱਲਦਾ ਉਦੋਂ ਵੀ ਬੁਰੇ ਹਾਲ ਹੀ ਬੁਰੇ ਹਾਲ। ਚਲੋ ਟਰੈਕਟਰ ਦਾ ਹਾਲ ਦੇਖੋ ਕੀ ਹੋਇਆ, ਕਿਉਂਕਿ ਪੂਰੀ ਫੁੱਲ ਰੇਸ ਤੇ ਚਲਾਉਣਾ ਪੈਂਦਾ। ਤੇ ਮੈਂ ਕਿਹਾ ਉਹ ਟਾਇਰ ਟੂਰ ਉਹ ਪੂਰਾ ਉੱਪਰ ਦੀ ਹਿੱਸੇ ਦੇ ਵਿੱਚ ਦੀ ਵੀ ਪਾਣੀ ਉੱਪਰ ਦੀ ਲੰਘ ਜਾਂਦਾ। ਵੀਡੀਓ ਬਣ ਨਹੀਂ ਸਕਦੀ ਜਦੋਂ ਮੈਂ ਚਲਾਉਣਾ ਵਾ, ਤੇ ਦਿੱਕਤ ਆਉਂਦੀ ਆ ਫਿਰ ਉਹ ਤੋਂ ਵੀਡੀਓ ਬਣਨ 'ਚ। ਇਸੇ ਲਈ ਪਿੱਤਰ ਆਪਣਾ ਇੱਕ ਕਿੱਲਾ ਜਿਹਾ ਰਹਿੰਦਾ ਸੀ, ਪਿੱਤਰ ਨੇ ਅੱਜ ਝੋਨਾ ਬਿਜਾਈ ਬੰਦ ਕਰੀ ਹੋਈ ਆ ਕਿਉਂਕਿ ਉੱਥੇ ਕੱਦੂ ਕਰਦੇ ਆ। ਇੱਕ ਕਿੱਲਾ ਰਹਿੰਦਾ ਸੀ ਉਹ ਉੱਥੇ, ਉਹ ਮੇਰੀ ਉਂਗਲੀ ਦੀ ਸੇਧ ਉਹ ਖੱਤੇ 'ਚ ਨਾ, ਉਹ ਇੱਕ ਕਿੱਲੇ ਡੇਢ ਕੁ ਕਿੱਲਾ ਵਾ ਆਪਣਾ ਉੱਥੇ, ਤੇ ਉੱਥੋਂ ਰੋਡ ਲੰਘ ਗਿਆ ਵਿੱਚ ਦੀ। ਤੇ ਬਟ ਹੁਣ ਉਹ ਹਜੇ ਕੈਂਸਲ ਹੋ ਗਿਆ ਤੇ ਉੱਥੇ ਵੀ ਹੁਣ ਕੱਦੂ ਕਰਨਾ, ਉੱਥੇ ਘਾਹ ਹੋ ਗਏ ਸੀਗੇ ਤੇ ਉਹ ਹੁਣ ਪਿੱਤਰ ਵਾਹੁੰਦਾ ਵਾ ਤਵੀਆਂ ਦੇ ਨਾਲ, ਦੋ ਤਿੰਨ ਵਾਰ ਵਾਹਿਆ ਹੋਊਗਾ। ਉੱਥੇ ਮੋਟਰ ਆਪਣੀ ਹੈਗੀ ਆ ਇੱਕ, ਉਹ ਉੱਥੇ ਮੋਟਰ ਛੱਡ ਕੇ ਨਾਲ ਹੀ ਉਹਦਾ ਕੰਮ ਕਰ ਦੇਣਾ ਕੱਲ੍ਹ। ਕਿਆਰਾ ਤਾਂ ਪੂਰਾ ਲੇਜ਼ਰ ਲਾਉਣ ਦਾ ਇਹੀ ਫਾਇਦਾ ਵੀ ਹੁਣ ਖਿੱਚਣਾ ਖਿਚਾਉਣਾ ਨਹੀਂ ਪੈਂਦਾ, ਵੀ ਬਸ ਕਿਆਰਾ ਭਰ ਗਿਆ ਤੇ ਬਸ ਤੇ ਕੱਦੂ ਕਰ ਗਿਆ ਬਸ।
ਐਵੇਂ ਛੋਟੇ ਛੋਟੇ ਕਿਆਰੇ ਪਾਉਣ ਨਾਲ ਨਾ ਟਰੈਕਟਰ ਧੁੱਸਦਾ ਨਹੀਂ ਹੈਗਾ, ਪਾਣੀ ਰਚਦਾ ਨਹੀਂ, ਵੀ ਬਸ ਨਾਲ ਦੀ ਨਾਲ ਹੀ ਕੱਦੂ ਕਰਨਾ ਆਪਾਂ ਸ਼ੁਰੂ ਕਰ ਲੈਂਦੇ ਹਾਂ। ਤੇ ਕਿਆਰਾ ਵੱਡਾ ਨਾ ਪਾਓ ਕਦੇ ਵੀ, ਜੇ ਨਵੇਂ ਖੱਤਾ ਸ਼ੁਰੂ ਕਰਨਾ ਤਾਂ ਇਦਾਂ ਕਰੋ। ਅਸੀਂ ਤਾਂ ਬੈਡ ਵੀਰੇ ਅੱਜ ਤੱਕ ਨਹੀਂ ਕਦੇ ਯੂਜ਼ ਕੀਤੇ। ਹਾਂ, ਆਹ ਟ੍ਰਿਕ ਵਰਤੀ ਦੀ ਆ ਵੀ ਇਦਾਂ ਕਰਨ ਦਾ ਸੌਖਾ ਰਹਿ। ਬਸ ਨਵੇਂ ਖੱਤਿਆਂ ਦਾ ਤਾਂ ਇਹੀ ਇਲਾਜ ਆ ਵੀ ਜਿੰਨਾ ਕਿਆਰਾ ਭਰਿਆ ਉਹਨੂੰ ਵਾਹ ਕੇ ਸੁਹਾਗਾ ਦੇ ਕੇ ਟਰੈਕਟਰ ਗਾਹਾਂ ਕਰ ਲਓ। ਆਹ ਹੁਣ ਇੰਨੇ ਨੂੰ ਦੇਤਾ ਸੁਹਾਗਾ ਤੇ ਹੁਣ ਆਹ ਭਰਨ ਲੱਗਿਆ। ਇੱਕ ਮੋਟਰ ਇੱਧਰੋਂ ਚੱਲਦੀ ਹੈ, ਇੱਕ ਮੋਟਰ ਉਹ ਪਰਲੇ ਪਾਸਿਓਂ ਪੈਂਦਾ ਪਾਣੀ, ਦੋਨੇ ਪਾਸੇ ਪਾਣੀ ਪੈ ਰਿਹਾ। ਯਾਰ ਮੈਨੂੰ ਇੱਕ ਗੱਲ ਨਾ ਸਮਝ ਨਹੀਂ ਆਉਂਦੀ, ਆਪਣੇ ਵਿਦਵਾਨੀ ਸੱਜਣ ਆ ਜਿਹੜੇ ਗਿਆਨ ਵੰਡਦੇ ਆ ਨੈੱਟ ਤੇ, ਕਿ ਆ ਰਾਊਂਡ ਅਪ ਨਹੀਂ ਕਰਨੀ ਚਾਹੀਦੀ, ਫਲਾਨਾ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਕਿਹੜਾ ਕੀੜਾ ਮਰਦਾ ਯਾਰ ਰਾਊਂਡ ਅਪ ਦੇ ਨਾਲ? ਘਾਹ ਦੇ ਉੱਪਰ ਸਾਲਾ ਕਿਹੜਾ ਕੀੜਾ ਬੈਠਾ ਹੁੰਦਾ, ਮੈਨੂੰ ਇਹ ਦੱਸੋ ਤਾਂ, ਚੱਕ ਕੇ ਦਿਖਾਓ ਨਾ। ਉਹੀ ਵੀਡੀਓ ਪਾਉਣੀ ਆ, ਆਪਾਂ ਤੁਰੇ ਜਾਂਦੇ ਵੀਡੀਓ ਪਾ ਦਿੰਦੇ ਆ ਜੀ ਇਹਨਾਂ ਆਹ ਹੋ ਗਿਆ, ਇਹਦੇ ਨਾਲ ਆਹ ਹੋ ਗਿਆ। ਹੁਣ ਆਪਾਂ ਮੂੰਗੀ ਤੇ ਸਪਰੇਅ ਕਰਦੇ ਆ, ਮੈਨੂੰ ਤਾਂ ਕੋਈ ਕੀੜਾ ਲੱਭਿਆ ਨਹੀਂ ਕਦੇ ਮਰਿਆ ਹੋਇਆ, ਠੀਕ ਨਹੀਂ। ਆਹ ਕੱਖਾਂ ਦੇ ਕਰਦੇ ਆ, ਕੱਖਾਂ ਤੇ ਤਾਂ ਕੋਈ ਕੀੜਾ ਲੱਭਿਆ ਨਹੀਂ ਕਦੇ ਮਰਿਆ, ਅੱਜ ਤੱਕ ਨਹੀਂ ਕੋਈ ਮਰਿਆ। ਨਾ ਸੱਪ ਮਰਦਾ ਜਦੋਂ ਆਪਾਂ ਸਪਰੇਅ ਕਰਦੇ ਹਾਂ, ਨਾ ਤਾਂ ਉਹਦੇ ਉੱਤੇ ਪੈਂਦੀ ਆ ਕਿਸੇ ਜਾਨਵਰ ਤੇ, ਜੇ ਸੱਪ ਵੀ ਹੋਵੇ ਤਾਂ ਵੀ ਨਹੀਂ ਮਰਦਾ, ਚਾਹੇ ਕੁਛ ਵੀ ਹੋਵੇ, ਇਕੱਲਾ ਕੱਖ ਮਰਦਾ। ਤੇ ਕਹਿੰਦੇ ਹੱਥੀਂ ਕਰਨਾ ਚਾਹੀਦਾ, ਵੀ ਹੱਥੀਂ ਬੰਦਾ ਕਿੰਨਾ ਕੁ ਕਰ ਲਵੇ ਯਾਰ। ਇਹ ਤਾਂ ਐਤਕੀ ਮੀਂਹ ਨਹੀਂ ਪਏ ਵੀ ਫਿਰ ਵੀ ਬਚਾਅ ਆ ਹਜੇ। ਆਹ ਵੱਟਾਂ ਵੁੱਟਾਂ ਸਾਫ਼ ਆ ਆਪਣੀਆਂ, ਝੋਨਾ ਵੀ ਪੂਰਾ ਵਧੀਆ ਖੜਾ ਆ, ਮਸ਼ੀਨ ਵਾਲਾ ਵਾ ਸਾਰਾ। ਤੇ ਹੁਣ ਆਹ ਦੇਖੋ, ਆਹ ਸਪਰੇਅ ਮਾਰੀ ਆ, ਕਿਉਂਕਿ ਇਹਦੀਆਂ ਵੱਟਾਂ ਵੁੱਟਾਂ ਪਹਿਲਾਂ ਨਹੀਂ ਮੈਂ ਸਪਰੇਅ ਮਾਰੀ ਆ, ਹੁਣ ਚਲੋ ਮੱਚ ਜੂਗਾ। ਤੇ ਪਰ ਵਿਦਵਾਨੀ ਸੱਜਣਾ ਨੂੰ ਪੁੱਛੇ ਵੀ ਯਾਰ ਕਿਵੇਂ ਕਿਹੜਾ ਜਾਨਵਰ ਮਰਦਾ, ਦਿਖਾਓ ਤਾਂ ਸਹੀ ਨਾ ਵੀ ਆਹ ਜਾਨਵਰ ਮਰਦੇ ਆ। ਉਹੀ ਇੱਕ ਸਾਲਾ ਵੀ ਉਹੀ ਵੀਡੀਓ ਪਾਈ ਚੱਲੋ ਬਸ ਚੱਕ ਚੱਕ ਕੇ, ਹਨਾ। ਵੀ ਇਹ ਸਪਰੇਅ ਦੀ ਅਹਿਮੀਅਤ ਉਹਨਾਂ ਨੂੰ ਪੁੱਛੋ ਜਿਹੜੇ ਖੇਤੀ ਕਰਦੇ ਆ, ਜਿਹੜੇ ਵਿਹਲੇ ਗੇੜੇ ਦੇਣ ਵਾਲੇ ਆ ਉਹਨਾਂ ਨੂੰ ਨਹੀਂ ਪਤਾ ਹੋਣੀ ਇਹਦੀ ਅਹਿਮੀਅਤ। ਤੇ ਜਿਹੜੇ ਖੇਤੀ ਕਰਦੇ ਆ ਨਾ ਉਹਨਾਂ ਨੂੰ ਅਹਿਮੀਅਤ ਪੁੱਛੋ ਵੀ ਇਹ ਕੱਖਾਂ ਵਾਲੀ ਦਵਾਈ ਦੀ ਕਿੰਨੀ ਅਹਿਮੀਅਤ ਆ। ਇਹ ਤਾਂ ਬਣਦੀ ਆ, ਮਿਲਦੀ ਕਿੱਥੋਂ ਆ ਇਹ? ਆਪਣੇ ਪੰਜਾਬ 'ਚ ਤਾਂ ਬੈਨ ਹੀ ਆ, ਤੇ ਕਿੰਨਾ ਔਖਾ ਕਰਿਆ ਪਿਆ ਇਹ। ਇਹ ਤੁਹਾਡੇ ਵਰਗਿਆਂ ਨਹੀਂ ਕਰਿਆ ਹੋਇਆ ਇਹ ਚੀਜ਼ਾਂ ਜਿਹੜੀਆਂ ਕਰਵਾਈਆਂ ਹੋਈਆਂ ਬੈਨ, ਠੀਕ ਨਹੀਂ। ਤੇ ਉਹੀ ਹੁਣ ਜੱਟ ਨੂੰ ਮਹਿੰਗੀ ਪੈਂਦੀ ਆ। ਗੱਲ ਤਾਂ ਸੇਮ ਹੀ ਆ, ਮਿਲੀ ਜਾਣੀ ਆ ਸਾਰਾ ਕੁਛ, ਇਉਂ ਤਾਂ ਹੈ ਨਹੀਂ। ਬੈਨ ਤਾਂ ਫੀਮ ਵੀ ਆ, ਬੈਨ ਤਾਂ ਡੋਡੇ ਵੀ ਆ, ਉਹ ਵੀ ਮਿਲਦੇ ਆ ਤੇ ਇਹ ਵੀ ਮਿਲੀ ਜਾਂਦੀ ਆ ਸਭ ਨੂੰ, ਠੀਕ ਨਹੀਂ। ਤੇ ਬਸ ਵਿਦਵਾਨੀ ਥੋੜ੍ਹੀ ਜਿਹੀ ਘੱਟ ਘੋਟਿਆ ਕਰੋ, ਪਹਿਲਾਂ ਆਪ ਗਰਾਊਂਡ ਲੈਵਲ 'ਤੇ ਗੱਲ ਦੇਖੋ, ਉਹਨੂੰ ਪਰਖੋ, ਫਿਰ ਉਦੋਂ ਬਾਅਦ ਦੱਸਿਓ।
ਠੀਕ ਨੀ? ਤੇ ਜੇ ਜੱਟ ਨੇ ਵੱਟਾਂ ਤੇ ਸਪਰੇਅ ਕਰਤੀ ਤਾਂ ਉਹਦੇ ਨਾਲ ਤੁਹਾਨੂੰ ਬਿਮਾਰੀਆਂ ਪੈਣ ਲੱਗ ਗਈਆਂ ਜਾਂ ਕੁਛ ਹੋਣ ਲੱਗ। ਇੰਨੇ ਕੁ ਸੁਸਰ ਦੇ ਵਿੱਚ ਕਿਹੜਾ ਜੱਟ ਜਾਵੇ ਵੀ ਜੇ ਚਲੋ ਨਾ ਕਰੇ। ਹੁਣ ਕੱਲ੍ਹ ਵੀ ਆਪਾਂ ਪਨੀਰੀ ਵਾਲਾ ਖੱਤਾ ਪਾਇਆ ਹਨਾ, ਉਹਦੇ ਵਿੱਚ ਦੋ ਸੱਪ ਮਰੇ ਰੋਟਾਵੇਟਰ 'ਚ ਆ ਕੇ, ਠੀਕ ਨੀ? ਪਰਸੋਂ ਖੱਤਾ ਟੰਡਿਆਂ ਵਾਲਾ, ਉਹਦੇ ਵਿੱਚ ਦੋ ਸੱਪ ਮਰੇ। ਹੁਣ ਜੇ ਘਾਹ ਰੱਖੇ ਹੋਣ ਤਾਂ ਫਿਰ ਤਾਂ ਬੰਦੇ ਤਾਂ ਬੰਦੇ ਹੀ ਮਰਨਗੇ ਜੇ ਆਪਾਂ ਸਪਰੇਆਂ ਨਹੀਂ ਕਰਾਂਗੇ। ਇਹੀ ਮਤਲਬ ਵੀ ਘਾਹ ਨਾ ਘੜੋ। ਹੁਣ ਘਾਹ ਬੰਦਾ ਹੁਣ ਜੇ ਜੇ ਸਮਝ ਲਓ ਮਸ਼ੀ ਉਹ ਨਾ ਹੋਵੇ ਕਿ ਸਪਰੇਅ ਹੈ ਨਾ, ਤਾਂ ਬੰਦਾ ਜਿੰਨੇ ਲੋੜ ਆ ਉਨਾ ਘਾਹ ਵੱਟ ਘੜੂਗਾ, ਬਾਕੀ ਤਾਂ ਉਵੇਂ ਹੀ ਛੱਡੂਗਾ, ਕਿਉਂਕਿ ਅਗਲੇ ਨੇ ਕਹਿਣਾ ਯਾਰ ਛੱਡ ਪਰਾਂ ਕਿਤੇ ਆ, ਇੰਨੀ ਗਰਮੀ ਆ, ਬੁਰਾ ਹਾਲ ਆ, ਬੰਦੇ ਤੋਂ ਤਾਂ ਨੱਕਾ ਬਦਲ ਕੇ ਨਹੀਂ ਖੜ੍ਹ ਹੁੰਦਾ, ਠੀਕ ਆ, ਤੇ ਵੱਟ ਕਿਹੜਾ ਵਿਚਾਰਾ ਘੜੂਗਾ। ਤੇ ਉਹੀ ਗੱਲ ਆ ਕਿ ਜਿਹੜੀ ਬਦਲ ਆਪਾਂ ਘੋਟਣੀ ਆ, ਗਿਆਨਤਾ ਵੰਡਣੀ ਆ, ਉਹ ਪਹਿਲਾਂ ਆਪ ਰਿਐਲਿਟੀ ਨੂੰ ਚੈੱਕ ਕਰਿਆ ਕਰੋ, ਗਰਾਊਂਡ ਲੈਵਲ 'ਤੇ ਆਪ ਆਇਆ ਕਰੋ, ਫਿਰ ਉਸ ਤੋਂ ਬਾਅਦ ਇਹ ਗੱਲਾਂ ਸੋਚਿਆ ਕਰੋ, ਉਦੋਂ ਬਾਅਦ ਇਹ ਗੱਲਾਂ ਦੱਸਿਆ ਕਰੋ। ਆ ਜਾਓ ਵੀਰੇ, ਲੰਚ ਟਾਈਮ ਹੋ ਗਿਆ। ਮੂੰਗੀ ਮਸਰੀ ਆਪਣੀ ਫੇਵਰਟ ਦਾਲ ਤੇ ਨਾਲ ਪ੍ਰਸ਼ਾਦੇ ਤੇ ਪਾਣੀ ਤੇ ਨਾਲ ਚਾਹ ਪਈ ਆ ਮਗਰ। ਤੇ ਇੱਕ ਵੀਰ ਨਾ ਉਦਣ ਕਹਿੰਦਾ ਕਹਿੰਦਾ ਵੀਰੇ ਤੂੰ ਆਪ ਤਾਂ ਘਰੇ ਦਹੀਂ ਦੂਹੀਂ ਨਾਲ ਖਾ ਕੇ ਆਇਆ ਹੋਏਗਾ। ਵੀਰੇ ਮੈਂ ਦਹੀਂ ਸਿਰਫ ਇੱਕ ਇਕੱਲਾ ਸਵੇਰੇ ਖਾਂਦਾ, ਉਸ ਤੋਂ ਬਾਅਦ ਕਦੇ ਆਪਾਂ ਦਹੀਂ ਨੂੰ ਹੱਥ ਵੀ ਨਹੀਂ ਲਾਉਂਦੇ, ਤੇ ਮੁੜ ਕੇ ਤਾਂ ਸਾਦੀ ਦਾਲ ਦੇ ਨਾਲ ਰੋਟੀ ਖਾਈ ਦੀ ਆ ਬਸ। ਵੀਰੇ ਮੈਂ ਤਾਂ ਸਾਡੇ ਘਰੇ ਨਾ ਅੱਡ ਨਹੀਂ ਬਣਦਾ, ਸਾਰਾ ਕੁਝ ਇਕੱਠਾ ਹੀ ਬਣਦਾ। ਜੇ ਤੁਸੀਂ ਆਓਗੇ ਘਰੇ ਮੈਂ ਤੁਹਾਨੂੰ ਦਿਖਾ ਵੀ ਸਕਦਾ, ਜਦ ਮਰਜ਼ੀ ਆ ਕੇ ਘਰੇ ਦੇਖ ਲਿਓ। ਦਾਲ ਘਰੇ ਬਣਦੀ ਆ, ਰੋਟੀਆਂ ਖੂਹ 'ਤੇ ਬਣ ਫਾਰਮ 'ਤੇ ਬਣ ਜਾਂਦੀਆਂ, ਤੇ ਦਾਲ ਸਬਜ਼ੀ ਸਾਰੀ ਘਰ ਬਣਨੀ ਆ, ਤੇ ਮੰਮੀ ਹੁਣੀ ਬਣਾਉਂਦੀਆਂ ਨੇ। ਤੇ ਕੋਈ ਇਹੋ ਜਿਹਾ ਉਹ ਨਹੀਂ ਹੈਗਾ ਕਿ ਜਿਹੜੀ ਚੀਜ਼ ਤੋਂ ਦਾਲ ਅਸੀਂ ਖਾਣੀ ਆ ਉਹੀ ਸਭ ਨੂੰ ਵਰਤਾ ਹੋਣੀ ਆ। ਨਾ ਹੁਣ ਦੇਖੋ ਚਾਰ ਪੰਜ ਬੰਦਿਆਂ ਦੀ ਰੋਟੀ ਆਈ ਹੈ ਇੱਥੇ, ਤਿੰਨ ਜਣੇ ਸੀਗੇ, ਉਹ ਉਹਦੇ ਫਿਰ ਉਹ ਲਈ ਜਾਂਦਾ, ਫੜਾ ਕੇ ਰੋਟੀ ਮੁੜਿਆ ਜਾਂਦਾ ਉਹ। ਤੇ ਮੈਨੂੰ ਕੱਢ ਗਿਆ ਮੇਰੀ ਰੋਟੀ, ਤੇ ਦੋ ਬੰਦੇ ਆਪਣੇ ਉੱਥੇ ਬੈਠੇ ਖਾਂਦੇ ਆ ਬਸ। ਕਦੇ ਅੱਡ ਹੁੰਦੇ ਨੇ। ਰੋਟੀ 'ਚ ਫਰਕ ਕੀ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਰੋਟੀ 'ਚ ਫਰਕ ਕੀ ਹੁੰਦਾ। ਵੀ ਜਦ ਦਾਲ ਸਬਜ਼ੀ ਸੇਮ ਆ ਤਾਂ ਸਾਰਾ ਕੁਝ ਸੇਮ ਆ, ਤਾਂ ਫਿਰ ਫਰਕ ਕਾਹਦਾ ਕਰਨਾ? ਮੈਨੂੰ ਤਾਂ ਕੋਈ ਫਰਕ ਨਹੀਂ, ਮੈਂ ਤਾਂ ਭਾਂਡੇ ਵੀ ਭਾਈ ਧੋ ਕੇ ਇਹਨਾਂ ਦੇ 'ਚ ਹੀ ਖਾ ਲੈਂਦੇ, ਆਪਾਂ ਨੂੰ ਕੋਈ ਫਰਕ ਨਹੀਂ ਬਾਈ ਕਿਸੇ ਦਾ ਵੀ। ਆ ਵੀ ਹੁਣ ਇਹਨਾਂ ਦੀ ਕੌਲੀ ਹੋਈ ਆ, ਜੀ 'ਚ ਪਾ ਕੇ ਦੇ ਦੇਣ ਮਰਜ਼ੀ, ਆਪਾਂ ਤਾਂ ਖਾ ਲਈਦੀ ਆ, ਅੱਖੋਂ ਪਰੇ ਜੱਗ ਮਰੇ, ਠੀਕ ਨੇ? ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਉਹ ਗੱਲ ਆ ਵੀ ਆਪਾਂ ਨਹੀਂ ਲੇਟ ਹੈਗੇ, ਨਾ ਆਪਾਂ ਲੇਟ ਹੈਗੇ ਆ, ਠੀਕ ਨਹੀਂ ਵੀਰ? ਇੰਨਾ ਕੁ ਝੋਨਾ ਲਾਉਂਦਿਆਂ ਨੂੰ ਇੰਨੇ ਦਿਨ ਲੱਗ ਹੀ ਜਾਂਦੇ ਆ। ਆਹ ਹੁਣ ਜਿਹੜੇ ਖੇਤ 'ਚ ਮੈਂ ਲੱਗਿਆ ਹੋਇਆ ਵਾਂ, ਇਹ ਖੇਤ ਤੁਸੀਂ ਦੇਖ ਲਓ ਵੀ ਜੇ ਇਹਨੂੰ ਵਿੱਚ ਲਾਉਂਦੇ ਤਾਂ ਸਾਰੇ ਖੱਤਿਆਂ ਦਾ ਪਾਣੀ ਸੁੱਕਦਾ ਵੀ ਖਰਾਬ ਹੁੰਦਾ ਹੈ ਨਾ। ਅਤੇ ਹੁਣ ਇਹਨੂੰ ਅੱਜ ਸਵੇਰੇ ਅੱਠ ਵਜੇ ਦੇ ਜਨਰੇਟਰ ਚੱਲਦੇ ਆ ਦੋ, ਹੈ ਨਾ। ਅਤੇ ਕਿਉਂਕਿ ਇਹ ਖੱਤੇ 'ਚ ਨਾ ਪਾਣੀ ਦਾ ਖੜ੍ਹਦਾ ਬਹੁਤ ਜ਼ਿਆਦਾ, ਇੱਕ ਵਾਰ ਕੱਦੂ ਹੋਣ ਦਾ ਹੀ ਜੱਬ ਆ, ਟਰੈਕਟਰ ਧੁੱਸਦੇ ਬਹੁਤ ਆ ਇਹ 'ਚ। ਇਹ ਅਸੀਂ ਕੁਦਰਤੀ ਹੁੰਦਾ ਵਾ, ਜ਼ਿਆਦਾ ਖੱਤਾ ਲਿਆ ਇਹ। ਪਹਿਲਾਂ ਤਾਂ ਇਹ 'ਚ ਮਿੱਟੀ ਚੱਕੀ ਗਈ ਉਦੋਂ ਉਦੋਂ ਧੁਸੇ ਬਹੁਤ ਵੀ, ਚਲੋ ਉਦੋਂ ਛੋਟੇ ਛੋਟੇ ਕਿਆਰੇ ਪਾ ਕੇ ਕਰੀ ਗਏ, ਹੈ ਨਾ। ਇਹ 'ਚ ਕੁਦਰਤੀ ਹਰੇਕ ਸਾਲ ਪਲਾਉ ਹੀ ਫਿਰਦਾ ਆਉਂਦਾ, ਹਰੇਕ ਸਾਲ ਪਲਾਉ ਫਿਰ ਜਾਂਦਾ, ਪਲਾਉ ਤੋਂ ਬਾਅਦ ਇਹ 'ਚ ਤਾਂ ਬਾਹਲਾ ਧੁਸਦਾ ਟਰੈਕਟਰ। ਅੱਛਾ, ਖੱਤਾ ਤਕੜਾ ਹੋ ਗਿਆ, ਪਲਾਉ ਫੇਰ ਫੇਰ ਕੇ ਖੱਤਾ ਪੂਰਾ ਤਕੜਾ ਹੋ ਗਿਆ। ਚੌਲ ਚੂਲ ਪੂਰੇ ਵਧੀਆ ਹੁੰਦੇ ਆ ਇੱਥੇ, ਕੋਈ ਉਹ ਦਿੱਕਤ ਨਹੀਂ ਹੁੰਦੀ। ਇੱਥੇ ਆਪਾਂ ਬਾਸਮਤੀ ਲਾਉਣੀ ਆ। ਬਾਸਮਤੀ ਦੀ ਪਨੀਰੀ ਆਪਣੇ ਕੋਲ ਤਾਂ ਹੈ ਨਹੀਂ ਸੀਗੀ, ਖਰਾਬ ਹੋ ਗਈ ਸੀਗੀ। ਅਤੇ ਆਪਣੇ ਮਿੱਤਰ ਆ ਜਿਨ੍ਹਾਂ ਦੀ ਮੈਂ ਸਟੋਰੀ ਸ਼ੇਅਰ ਕਰਦਾ ਨੇ ਇੰਸਟਾਗ੍ਰਾਮ 'ਤੇ, ਸੁਧਾਰ ਤੋਂ, ਅਤੇ ਉਹਨਾਂ ਤੋਂ ਲੈ ਕੇ ਆਂਦੀ ਆ, ਮੁੱਲ ਲਈ ਆ। ਚਲੋ ਜੋ ਵੀ ਰੇਟ ਲਾਉਣਗੇ ਆਪਾਂ ਦੇ ਦਾਂਗੇ ਜੋ ਵੀ ਹੋਇਆ। ਅਤੇ ਤਿੰਨ ਕੁ ਕਿੱਲੇ ਇਹ ਲਾ ਦਿੰਦੇ ਹਾਂ ਬਾਸਮਤੀ ਦੇ, ਅਤੇ ਦੋ ਕੁ ਕਿੱਲੇ ਦਾ ਕਿੱਲਾ ਡੇਢ ਕਿੱਲਾ ਆਪਣਾ ਫਾਰਮ 'ਤੇ ਆ, ਅਤੇ ਕਿੱਲਾ ਪੰਜ ਛੇ ਕਿੱਲੇ ਲਾ ਦਿੰਦੇ ਹਾਂ ਬਾਸਮਤੀ ਦੇ। ਬਾਕੀ ਚਲੋ ਦੇਖੀ ਜਾਓ ਕੀ ਝਾੜ ਨਿਕਲਦਾ, ਕੀ ਹੁੰਦਾ। ਅਤੇ ਬਾਕੀ ਤਾਂ ਆਪਣੇ ਕੋਲ ਹਜੇ ਛੱਬੀ ਦੀ ਪਨੀਰੀ ਤਾਂ ਬਹੁਤ ਖੜ੍ਹੀ ਆ ਮਸ਼ੀਨ ਵਾਲੀ। ਅਤੇ ਆਹ ਤਾਂ ਦੇਖ ਲਓ ਵੀ ਸਵੇਰੇ ਜਾਣੀ ਕਿ ਅੱਠ ਵਜੇ ਦੇ ਜਨਰੇਟਰ ਚੱਲਦੇ ਆ ਅਤੇ ਸਵਾ ਪੰਜ ਹੋ ਚੁੱਕੇ ਆ, ਅਤੇ ਹਜੇ ਤੱਕ ਬਸ ਆਹ ਹੁਣ ਕਿਆਰਾ ਭਰਦਾ ਵਾ। ਵੀ ਦੇਖ ਲਓ ਇੰਨਾ ਟਾਈਮ ਲੱਗ ਗਿਆ ਵੀ ਮੋਟਰਾਂ ਦਾ ਪਾਣੀ ਵੀ ਪੂਰਾ ਵਧੀਆ ਵਾ, ਹੈ ਨਾ। ਦੋ ਮੋਟਰਾਂ ਚੱਲਦੀਆਂ ਤਾਂ ਇੰਨਾ ਟਾਈਮ 'ਚ ਹੋਇਆ। ਜੇ ਇਹਨੂੰ ਆਪਾਂ ਛੱਡ ਦਿੰਦੇ ਬਿਜਲੀ 'ਤੇ ਕਿ ਬਿਜਲੀ ਨਾਲ ਕਿਆਰਾ ਭਰ ਕੇ ਕੱਦੂ ਕਰ ਦਾਂਗੇ, ਤਾਂ ਨਹੀਂ ਹੁੰਦਾ, ਕਿਉਂਕਿ ਬਿਜਲੀ ਤਾਂ ਆਉਂਦੀ ਆ। ਆਹ ਹੁਣ ਤੁਸੀਂ ਦੇਖ ਲਓ, ਅੱਜ ਵਾਰੀ ਸੀਗੀ ਇਹਦੀ ਇੱਕ ਵਜੇ ਦੀ, ਹੈ ਨਾ, ਲਾਈਟ ਦੀ। ਅਤੇ ਲਾਈਟ ਦੀ ਵਾਰੀ ਇੱਕ ਬਹੁਤ ਖਰਾਬ ਕਰ ਰਹੀ ਹੈ ਇੱਧਰ ਸਾਡੇ ਵੀ। ਅਤੇ ਇੱਕ ਵਜੇ ਦੀ ਵਾਰੀ ਸੀਗੀ ਅਤੇ ਇਹ ਆਈ ਆ ਲਾਈਟ ਸਵਾ ਤਿੰਨ ਵਜੇ, ਸਵਾ ਤਿੰਨ ਵਜੇ ਆਈ ਆ ਅਤੇ ਪੰਜ ਵਜੇ ਨੂੰ ਭੱਜ ਗਈ, ਹੈ ਨਾ। ਅਤੇ ਹੁਣ ਪਤਾ ਨਹੀਂ ਕਦੋਂ ਆਊਗੀ ਕਦੋਂ ਨਹੀਂ, ਹੈ ਨਾ। ਅਤੇ ਕਈ ਵੀਰ ਮੈਨੂੰ ਕਹਿੰਦੇ ਆ ਵੀ ਵੀਰੇ ਤੂੰ ਹੀ ਤਾਰੀਫਾਂ ਕਰਦਾ ਹੁੰਦਾ ਸੀ ਲਾਈਟ ਦੀਆਂ। ਵੀਰੇ ਯਾਰ ਦੇਖੋ, ਹੁਣ ਜਦੋਂ ਜਿਹੜਾ ਬੰਦਾ ਚੰਗਾ, ਜੇ ਆਪਾਂ ਉਦੋਂ ਉਹਦੀ ਤਾਰੀਫ ਨਹੀਂ ਕਰਾਂਗੇ ਤਾਂ ਫਿਰ ਵੀਰੇ ਇਹ ਗੱਲ ਗਲਤ ਆ, ਠੀਕ ਨਹੀਂ? ਇਹ ਗੱਲਾਂ ਨਹੀਂ ਵਧੀਆ ਲੱਗਦੀਆਂ ਕਿ ਜਦੋਂ ਜਿਹੜੇ ਬੰਦੇ ਨੇ ਆਪਣੇ ਲਈ ਚੰਗਾ ਕੀਤਾ। ਵੀਰੇ ਮੱਕੀ 'ਚ ਤੁਸੀਂ ਸਾਰਿਆਂ ਨੇ ਆਰਾਮ ਲਿਆ ਨਹੀਂ ਯਾਰ, ਦੱਸੋ ਜੇ ਨਹੀਂ ਲਿਆ ਤਾਂ? ਝੋਨੇ 'ਚ ਤੁਸੀਂ ਜਦੋਂ ਆਲੂ ਬੀਜੇ ਆ, ਕਣਕ ਨੂੰ ਪਾਣੀ ਲਾਇਆ, ਸਾਰਾ ਦਿਨੇ ਦਿਨੇ ਲਾਇਆ ਨਾ, ਉਹ ਤਾਂ ਆਰਾਮ ਸੀਗਾ ਨਾ। ਠੀਕ ਆ, ਗਰਮ ਗਰਮੀ ਹੋਈ ਇੰਨੀ ਪਈ ਹੋਈ ਆ ਕਿ ਔੜ ਲੱਗੀ ਹੋਈ ਆ, ਉਹਦੇ ਵਿੱਚ ਕਸੂਰ ਤਾਂ ਚਲੋ ਇਹਨਾਂ ਦਾ ਹੈਗਾ ਵੀ ਉਸ ਹਿਸਾਬ ਨਾਲ ਇਹਨਾਂ ਨੇ ਜਿਹੜੇ ਨਾ ਲਾਈਟ ਦੇ ਸ਼ਡਿਊਲ ਆ ਇਹ ਬਹੁਤ ਗਲਤ ਕਰੇ ਹੋਇਆ। ਇੱਕ ਅੱਧਾ ਸ਼ਡਿਊਲ ਰਾਤ ਨੂੰ ਵੀ ਚਾਹੀਦਾ ਸੀਗਾ, ਕਿਉਂਕਿ ਬਾਹਲੇ ਬਾਹਲੇ ਫੀਡਰ ਦਿਨੇ ਚੱਲਦੇ ਆ, ਉਹ ਵੀ ਪ੍ਰੋਬਲਮ ਪੈਂਦੀ ਆ ਵੀ ਥੋੜ੍ਹੇ ਜਿਹੇ ਫੀਡਰ ਰਾਤ ਨੂੰ ਆਉਣ, ਉਹ ਵੀ ਚੱਕਰ ਵਧੀਆ ਹੋ ਜਾਂਦਾ। ਹੁਣ ਜਿੱਦਣ ਦੀ ਵਾਰੀ ਡਬਲ ਆ, ਹੁਣ ਅੱਜ ਸਾਡੀ ਆ ਡਬਲ ਵਾਰੀ ਸੀ, ਅਸੀਂ ਕੱਦੂ ਤਾਂ ਕਰਨ ਲੱਗ ਗਏ ਸੀ ਵੀ ਚੱਲ ਅੱਜ ਕਰ ਦਾਂਗੇ, ਵੀ ਜਿਹੜਾ ਪਾਣੀ ਮਾੜਾ ਮੋਟਾ ਪਿੱਛੇ ਘਟੂਗਾ ਤਾਂ ਉਹ ਰਾਤ ਨੂੰ ਸਾਰਾ ਪੂਰਾ ਹੋ ਜੂ। ਮੈਨੂੰ ਤਾਂ ਲੱਗਦਾ ਨਹੀਂ ਇਹ ਲਾਈਟ ਦੇ ਕਰਕੇ ਪੂਰਾ ਹੋਊਗਾ। ਅਤੇ ਬਸ ਆਪਣਾ ਪਰ ਅੱਜ ਗਰਮੀ ਬਹੁਤ ਜ਼ਿਆਦਾ ਆ ਬਾਈ, ਬਹੁਤ ਹੀ ਜ਼ਿਆਦਾ। ਕੱਲ੍ਹ ਵੀ ਜੰਬੀ ਬਾਈ ਕਹਿੰਦਾ ਇੰਨੀ ਗਰਮੀ ਸੀ, ਅਤੇ ਕੱਲ੍ਹ ਵੀ ਬਹੁਤ ਬੁਰਾ ਹਾਲ ਸੀਗਾ। ਅਤੇ ਕੱਲ੍ਹ ਕੱਲ੍ਹ ਉਹ ਵਿਹਲਾ ਟਾਈਮ ਨਾਲ ਹੋ ਗਿਆ, ਪਰ ਉੱਥੇ ਗਰਮੀ 'ਚ ਹੀ ਬੈਠਾ ਰਿਹਾ। ਆ ਕੇ ਮੈਨੂੰ ਅੱਜ ਸਵੇਰੇ ਕਹਿੰਦਾ ਕਹਿੰਦਾ ਗਰਮੀ ਬਹੁਤ ਲੱਗੀ। ਵਿਹਲਾ ਉੱਥੇ ਇੱਕ ਕਿਆਰਾ ਸੀ, ਇੱਕ ਕਿਆਰਾ ਕੱਦੂ ਇੱਕ ਵਾਰ ਵਾਹ ਕੇ ਵਿਹਲਾ ਹੋ ਗਿਆ ਨਾ, ਅਤੇ ਉੱਥੇ ਹੀ ਬੈਠਾ। ਮੈਨੂੰ ਕਹਿੰਦਾ ਮੈਨੂੰ ਗਰਮ, ਮੈਂ ਕਿਹਾ ਫਿਰ ਫਾਰਮ 'ਤੇ ਆ ਕੇ ਬਹਿ ਜਾਂਦਾ, ਵੀ ਜ਼ਰੂਰੀ ਥੋੜ੍ਹੀ ਸੀ ਵੀ ਉੱਥੇ ਗਰਮੀ ਦੇ ਵਿੱਚ ਹੀ ਆਪਾਂ ਬਹਿਣਾ ਸੀਗਾ। ਇਹੋ ਜਿਹੇ ਕੰਮ ਆ ਸਾਡੇ ਬੰਦਿਆਂ ਦੇ। ਅਤੇ ਹੋਰ ਤਾਂ ਬਾਕੀ ਬਸ ਚੱਲੀ ਜਾਂਦਾ ਬਾਈ। ਆਹ ਚੱਲਦਾ ਕੱਦੂ ਬਸ, ਆਹ ਅਖੀਰਲੇ ਕਿਆਰੇ ਭਰ ਗਏ ਦੋ, ਇੱਕ ਰਹਿ ਗਿਆ ਬਸ। ਇਹ ਮੈਂ ਤਾਂ ਨਹੀਂ ਨਾਲ ਦੀ ਨਾਲ ਕੱਦੂ ਕਰਦਾ, ਕਿਉਂਕਿ ਮੈਂ ਕਿਹਾ ਇਕੱਠੇ ਹੀ ਕਰ ਦਾਂਗੇ। ਲਓ ਜੀ, ਬਸ ਇੰਨਾ ਕੁ ਰਹਿ ਗਿਆ ਘੇਰਾ, ਦੋ ਕੁ ਛੋਟਾ ਜਿਹਾ ਕਿਆਰਾ। ਤੇ ਪਰ ਗਰਮੀ ਬਹੁਤ ਆ ਬਈ ਅੱਜ, ਬਹੁਤ ਨਜਾਇਜ਼ ਗਰਮੀ ਆ, ਨਜਾਇਜ਼ ਜਿਹੜੀ ਹੁੰਦੀ ਨਹੀਂ ਉਹ ਗਰਮੀ ਆ, ਬਹੁਤ ਬੁਰਾ ਹਾਲ ਆ। ਅੱਜ ਵੀਡੀਓ ਬਣਾ ਰਹੇ ਆ ਆਪਾਂ ਜ਼ੈਡ ਫੋਲਡ ਸਿਕਸ ਤੇ, ਵੀ ਕਿਹੋ ਜਿਹੀ ਬਣਦੀ ਆ ਹੁਣ ਪਤਾ ਨਹੀਂ, ਕਿਉਂਕਿ ਦੂਜਾ ਫੋਨ ਆਈਫੋਨ ਹੋ ਗਿਆ ਆਫ, ਉਹਦੀ ਹੋ ਗਈ ਬੈਟਰੀ ਲੋ, ਕਿਉਂਕਿ ਸਵੇਰੇ ਛੇ ਵਜੇ ਦਾ ਚਾਰਜ ਆਪਣਾ, ਹਾਂ ਸਾਢੇ ਚਾਰ ਦਾ ਚੱਕਿਆ ਹੁੰਦਾ ਚਾਰਜ ਤੋਂ, ਅਤੇ ਜਮਾਂ ਹੀ ਜ਼ੀਰੋ ਪਰਸੈਂਟ ਹੋ ਗਈ ਪੰਜ ਵਜੇ ਨੂੰ। ਪੰਜ ਵਜੇ ਨੂੰ ਵਿਚਾਰਾ ਸਾਹ ਤੋੜ ਗਿਆ, ਕਿਉਂਕਿ ਆਹ ਫੋਨ 'ਤੇ ਮੈਂ ਇਕੱਲੇ ਫੋਨ ਹੀ ਸੁਣਦਾ ਅਤੇ ਇੱਕ WhatsApp ਚੱਲਦਾ ਬਸ, WhatsApp 'ਤੇ ਕੁਛ ਹੁੰਦਾ ਹੀ ਨਹੀਂ ਮੇਰਾ। ਅਤੇ ਬਸ ਇੱਦਾਂ ਵਾ ਕਿ ਉਹ ਦੂਜੇ ਫੋਨ 'ਤੇ ਸਾਰਾ ਨੈੱਟ ਦੂਜੇ ਫੋਨ 'ਤੇ ਹੀ ਚੱਲਦਾ, ਯੂਜ਼ ਕਰਨਾ, ਵੀਡੀਓ ਦੇਖਣੀ, ਇੰਸਟਾਗ੍ਰਾਮ 'ਤੇ ਸਾਰਾ ਕੁਛ ਕਰਨਾ, ਅਤੇ ਇਹ 'ਤੇ ਕੁਛ ਨਹੀਂ ਚੱਲਦਾ, ਇਹ ਤਾਂ ਸਿਰਫ ਇੱਕ ਕਾਲਿੰਗ ਲਈ ਆ। ਵਧੀਆ ਲੱਗਦਾ ਫੋਨ ਸੈਮਸੰਗ ਦਾ, ਕਿਉਂਕਿ ਇਹ 'ਤੇ ਕਈ ਐਪਾਂ ਇਹੋ ਜਿਹੀਆਂ ਵੀ ਜਿਹੜੀਆਂ ਉਹ 'ਤੇ ਨਹੀਂ ਚੱਲਦੀਆਂ, ਉਹ ਤਾਂ ਚੱਕਰ ਦੇ ਵਿੱਚ ਹੈਗਾ। ਅਤੇ ਫੋਲਡ ਮੈਨੂੰ ਵਧੀਆ ਪਸੰਦ ਆ ਫੋਲਡ ਫੋਨ। ਅਤੇ ਇੱਕ ਯਾਰ ਮੈਂ ਬਹੁਤ ਵੀਰਾਂ ਨੂੰ ਇਹੀ ਰਿਕੁਐਸਟ ਕਰਦਾ ਹੁੰਦਾ ਕਿ ਵੀਰੇ ਮੈਨੂੰ WhatsApp 'ਤੇ ਨਾ ਮੈਸੇਜ ਨਾ ਕਰਿਆ ਕਰੋ, ਕਾਲ ਜਿੱਦਾਂ ਮਰਜ਼ੀ ਕਰ ਲਓ, ਜਿਹੜੀ ਦੂਜੀ ਕਾਲ ਆ ਕਾਲ ਵੀ ਦੂਜੀ ਕਰ ਲਿਆ ਕਰੋ। ਇੱਕ ਵਾਰ ਮੈਂ ਕਿਹਾ ਸੀ ਬਾਹਰਲੇ ਵੀਰ ਮੈਨੂੰ ਕਹਿੰਦੇ ਵੀਰੇ ਅਸੀਂ ਵੀ ਕਾਲ, ਮੈਂ ਚੱਲ ਬਾਹਰਲੇ ਵੀਰਾਂ ਨੇ ਤਾਂ ਕਰਨੀ ਆ WhatsApp 'ਤੇ, ਪਰ ਜਿਹੜੇ ਆਪਣੇ ਉਰੇ ਉਰੇ ਵੀਰੇ ਆ ਉਹ ਤਾਂ ਯਾਰ ਨਾ ਕਰਿਆ ਕਰੋ WhatsApp 'ਤੇ ਕਾਲ, ਕਿਉਂਕਿ ਇੱਕ ਤਾਂ ਰੇਂਜ ਨਹੀਂ ਹੁੰਦੀ। ਹੁਣ ਮੈਂ ਕਿੱਥੇ ਹੁੰਦਾ ਜਾਂ ਤੁਸੀਂ ਕਿੱਥੇ ਹੁੰਦੇ ਹੋ, ਆਪਣੇ ਨੈਟਵਰਕ ਤੁਹਾਨੂੰ ਪਤਾ ਹੀ ਆ ਕਿੱਡਾ ਉਹ ਆ। ਅਤੇ ਇੱਕ ਮੈਸੇਜ ਨਾ ਕਰਿਆ ਕਰੋ ਯਾਰ WhatsApp 'ਤੇ, ਜਾਂ ਤੁਹਾਡੇ ਕੋਲ ਨੰਬਰ ਆ ਗਿਆ ਤੁਸੀਂ ਸਿੱਧੀ ਕਾਲ ਲਾਓ ਮੈਨੂੰ ਬਸ, ਠੀਕ ਨਹੀਂ। ਮੈਂ ਤਾਂ ਵੀਰੇ ਹਰੇਕ ਵੀਰ ਦੀ ਕਾਲ ਅਟੈਂਡ ਕਰਦਾ ਵਾਂ, ਉਹ 'ਚ ਕੋਈ ਦਿੱਕਤ ਹੀ ਨਹੀਂ ਮੈਨੂੰ, ਹੈ ਨਾ।
ਤੇ ਇੱਕ ਬਾਹਲੇ ਵੀਰ ਨਾ ਪੱਤਾ ਲਪੇਟ ਤੋਂ ਡਰੀ ਜਾਂਦਾ, ਮੈਨੂੰ ਪਰਸ ਕੱਲ੍ਹ ਵੀ ਫੋਨ ਆਇਆ ਸੀ ਕਿ ਵੀਰੇ ਪੱਤਾ ਲਪੇਟ ਪੈ ਗਈ, ਉਹਦਾ ਕੀ ਕਰੀਏ, ਸਪਰੇਅ ਕਿਹੜੀ ਕਰ ਦਈਏ, ਵੀ ਸਾਡੇ ਏਰੀਏ 'ਚ ਤਾਂ ਬਹੁਤ ਜ਼ਿਆਦਾ ਸਪਰੇਹਾਂ ਚੱਲ ਰਹੀਆਂ। ਵੀਰੇ ਇਹ ਪੱਤਾ ਲਪੇਟ ਨਵੇਂ ਨਹੀਂ ਨੁਕਸਾਨ ਕਰਦੀ, ਇਹ ਪੱਤਾ ਲਪੇਟ ਬਿਲਕੁਲ ਵੀ ਨੁਕਸਾਨ ਨਹੀਂ ਕਰ ਸਕਦੀ ਤੁਹਾਡੇ ਖੱਤਿਆਂ ਨੂੰ। ਐਵੇਂ ਵਾਧੂ ਦੇ ਪੈਸੇ ਖਰਾਬ ਕਰਨੇ, ਉਹ ਚਲੋ ਆਪਣੀਆਂ ਇੱਛਾਵਾਂ ਨੇ ਕਿ ਜੇ ਆਪਣੇ ਕੋਲੇ ਵਾਧੂ ਪੈਸੇ ਆ ਤਾਂ ਆਪਾਂ ਖਰਾਬ ਕਰ ਸਕਦੇ ਹਾਂ, ਵੀ ਵਰਤ ਸਕਦੇ ਹਾਂ, ਅਤੇ ਨਹੀਂ ਲੋੜ ਨਹੀਂ ਵੀਰੇ। ਚਾਲੀ ਪੰਤਾਲੀ ਦਿਨਾਂ 'ਤੇ ਸਪਰੇਅ ਕਰੋ। ਜਿੰਨੇ ਦੀ ਹੁਣ ਤੁਸੀਂ ਪਦਾਨ ਪਾਉਣੀ ਆ, ਸਾ ਅੱਠ ਸੱਤ ਅੱਠ ਨੌ ਸੌ ਦੀ ਪਦਾਨ ਪੈਣੀ ਆ, ਹੈ ਨਾ। ਅੱਠ ਨੌ ਸੌ ਦੇ ਵਿੱਚ ਤੁਹਾਡੀ ਦੇਖ ਲਓ ਫੰਗੀਸਾਈਡ ਹੋ ਜਾਣੀ ਆ, ਸੁੰਡੀ ਵਾਲੀ ਹੋ ਜਾਣੀ ਆ, ਨਾਲ ਤੇਲੇ ਵਾਲੀ ਹੋ ਜਾਣੀ ਆ, ਤਿੰਨ ਚੀਜ਼ਾਂ ਹੋ ਜਾਣੀਆਂ, ਠੀਕ ਨਹੀਂ। ਮਾੜਾ ਮੋਟਾ ਦੇਖਿਆ ਕਰੋ, ਪਦਾਨ ਪਦੂਨ ਪਾਉਣ ਦਾ ਕੋਈ ਫਾਇਦਾ ਨਹੀਂ। ਜਿਹੜੀਆਂ ਚੀਜ਼ਾਂ ਤੋਂ ਆਪਾਂ ਨੂੰ ਰੁਕਣਾ ਚਾਹੀਦਾ ਨਾ, ਆਪਾਂ ਉਹਨਾਂ ਤੋਂ ਰੁਕੋ, ਪਦਾਨਾਂ ਪਦੂਨਾਂ ਨਾ ਪਾਇਆ ਕਰੋ ਵੀਰੇ। ਜਿਹੜੀ ਚੀਜ਼ ਸਹੀ ਆ ਉਹੀ ਪਾਇਆ ਕਰੋ, ਐਵੇਂ ਨਾ ਪਦਾਨ ਪਦੂਨ ਦੇ ਚੱਕਰ 'ਚ ਪਿਆ ਕਰੋ। ਆਪਣੇ ਰਸਾਦ ਹੁਣੀ ਆ ਗਏ ਰਿਓ ਪਾਉਣ, ਉਹ ਆ ਗਏ। ਅੱਜ ਇਹ ਪਾਇਆ, ਅੱਜ ਤਾਂ ਕਾਫੀ ਖੱਤੇ ਪਾਏ, ਅੱਜ ਪਾਇਆ ਇਹ ਬਾਰਾਂ ਸੋਲਾਂ ਪੱਚੀ ਅਤੇ ਹੁਣ ਇੱਥੇ ਆ ਗਏ, ਇੰਨੇ ਤਿੰਨ ਮੋਟਰਾਂ 'ਤੇ ਪਾਏ। ਹੁਣ ਇੱਥੇ ਆ ਗਏ, ਹੁਣ ਇੱਥੇ ਵੀ ਕਾਫੀ ਕੱਢ ਦੇਣਾ ਇਹਨੇ। ਛੇ ਕਿੱਲੇ ਦੀ ਭਰ ਲਈ ਕੁੱਪੀ ਜੀ। ਉਹ ਸਿਰਿਓਂ ਮੁੜ ਕੇ ਆਊ ਖੱਤਾ, ਉਹ ਤੂਤ ਕੋਲ, ਉਹ ਉੱਥੋਂ ਉੱਥੇ ਆਪਣੀ ਮੋਟਰ ਇੱਕ, ਉੱਥੇ ਦੋ ਕਿੱਲੇ ਇੱਧਰੋਂ, ਦੋ ਕਿੱਲੇ ਇੱਧਰੋਂ ਪਾਉਂਦਾ ਹੁੰਦਾ ਇਹ। ਬਾਕੀ ਤਾਂ ਹਜੇ ਬੱਚਾ ਚੌਲ ਉਹ ਉੱਧਰੋਂ ਪੈਣਗੇ, ਉਹ 'ਚ ਵੀ ਪਾਈ ਦੇਣਾ ਕੱਲ੍ਹ ਨੂੰ ਪਰਲੇ ਪਾਸੇ, ਕਿਉਂਕਿ ਨਾਲ ਦੀ ਨਾਲ ਹੀ ਰਿਓ ਪਈ ਜਾਵੇ ਤਾਂ ਉਹਦਾ ਨਜ਼ਾਰਾ ਹੀ ਵੱਖਰਾ। ਆਪਾਂ ਇਹਦੇ ਨਾਲ ਯਾਰ ਇਹ ਮੌਜ ਆ ਕਿ ਰਿਓ ਨਹੀਂ ਲੇਟ ਹੁੰਦਾ ਬਸ, ਠੀਕ ਨਹੀਂ। ਚਲੋ ਲੀਹ ਤਾਂ ਪੈਂਦੀ ਆ, ਇਉਂ ਨਹੀਂ ਮੈਂ ਕਹਿੰਦਾ ਵੀ ਲੀਹ ਨਹੀਂ ਪੈਂਦੀ, ਲੀਹ ਤਾਂ ਪੈਣੀ ਪੈਣੀ ਆ ਵੀਰੇ, ਠੀਕ ਨਹੀਂ। ਅਤੇ ਜਿੱਥੇ ਸੌਖਾ ਉੱਥੇ ਦੁੱਖ ਤਾਂ ਥੋੜ੍ਹਾ ਜਿਹਾ ਤਾਂ ਝੱਲਣਾ ਹੀ ਪੈਣਾ ਵਾ, ਹੈ ਨਾ। ਅਤੇ ਪਰ ਜਿਹੜਾ ਰਿਓ ਪਾਉਣ ਦਾ ਨਜ਼ਾਰਾ ਵਾ ਉਹ ਵੱਖਰਾ ਹੀ ਆ। ਅਤੇ ਕਿਉਂਕਿ ਯਾਰ ਨਹੀਂ ਬੰਦੇ ਹੀ ਨਹੀਂ ਮਿਲਦੇ ਰਿਓ ਪਾਉਣ ਨੂੰ, ਇੰਨੀ ਗਰਮੀ ਦੇ ਵਿੱਚ ਕੰਮ ਹੀ ਨਹੀਂ ਹੁੰਦਾ ਬੰਦਿਆਂ ਤੋਂ। ਅਤੇ ਤਿੰਨ ਚਾਰ ਪਾਰਟੀਆਂ ਦਾ ਮੈਂ ਪੁੱਛਿਆ, ਮੈਂ ਕਿਹਾ ਯਾਰ ਹੱਥੀਂ ਰਿਓ ਪਾਉਂਗੇ? ਕਹਿੰਦੇ ਵੀ ਇੰਨਾ ਪੈਣਾ ਨਹੀਂ ਸਾਡੇ ਤੋਂ। ਹੁਣ ਦੱਸੋ ਫਿਰ ਕੀ ਕਰਿਆ ਜਾਵੇ। ਹੁਣ ਆਪਣੇ ਬੰਦਿਆਂ ਨੂੰ, ਆਪਣੇ ਜਿਹੜੇ ਬੰਦੇ ਪੱਕੇ ਬੰਦੇ ਆ, ਜਿਹੜੇ ਘਰ ਦੇ ਬੰਦੇ ਆ ਆਪਣੇ, ਉਹਨਾਂ ਨੂੰ ਆਪਾਂ ਲਾ ਨਹੀਂ ਸਕਦੇ ਯਾਰ, ਉਹਨਾਂ ਤੋਂ ਨਹੀਂ ਪੈਂਦਾ, ਕਿਉਂਕਿ ਉਹਨਾਂ ਤੋਂ ਹੋਰ ਕੰਮ ਹੀ ਨਹੀਂ ਲੋਟ ਆਉਂਦੇ, ਉਹਨਾਂ ਤੋਂ ਤੋਰੇ ਫੇਰਿਆਂ ਵਾਲੇ ਕੰਮ ਹੀ ਨਹੀਂ ਲੋਟ ਆਉਣ ਆਉਣ 'ਚ ਆਉਂਦੇ ਉਹਨਾਂ ਦੇ ਤਾਂ, ਫਿਰ ਕੰਮ ਉਹ ਖਰਾਬ ਹੋ ਜਾਂਦਾ। ਹੁਣ ਇਹਦਾ ਪਤਾ ਨਹੀਂ ਫਰਕ ਹੋਊਗਾ ਵੀਡੀਓ ਬਣਾਉਣ ਦਾ, ਕੈਮਰੇ ਦੀ ਕਲੀਅਰਟੀ ਦਾ ਮੈਨੂੰ ਹੁਣ ਪਤਾ ਨਹੀਂ ਵੀ ਆਹ ਦੋ ਟੱਪੇ ਜਿਹੇ ਤੋਂ ਬਣਾਏ ਆ। ਕਰ ਲਿਆ ਸ਼ੁਰੂ ਸਾਧ ਨੇ, ਬਾਲ ਲਿਆ ਖੱਤੇ 'ਚ, ਉਹ ਦੇਖੋ ਚੱਕੋ।
ਬਹੁਤ ਡੂੰਘਾ ਜਾਂਦਾ ਟਰੈਕਟਰ ਇਹ 'ਚ, ਕਿਉਂਕਿ ਇਹਤੇ ਪਲਾਓ ਫਿਰਿਆ ਹੋਇਆ ਨਾ, ਪਲਾਓ ਫਿਰੇ ਕਰਕੇ ਬਹੁਤ ਡੂੰਘਾ ਚੱਲ ਜਾਂਦਾ ਟਰੈਕਟਰ। ਤੇ ਬੰਦੇ ਇੱਥੋਂ ਕਿੱਥੇ ਤੁਰ ਲੈਣਗੇ ਯਾਰ। ਹੁਣ ਆਹ ਖੱਤੇ ਦੇ ਵਿੱਚ ਕਿਤੇ ਥੋੜ੍ਹਾ ਡੂੰਘਾ ਜਾਂਦਾ, ਬਹੁਤ ਜ਼ਿਆਦਾ ਡੂੰਘਾ ਜਾਂਦਾ ਟਰੈਕਟਰ, ਬਹੁਤ ਜ਼ਿਆਦਾ। ਉਹ ਦੇਖ ਕਿੰਨਾ ਡੂੰਘਾ ਗਿਆ, ਦੇਖੋ ਇਹ ਉਹਦੇ। ਮੈਨੂੰ ਤਾਂ ਲੱਗਦਾ ਧਸੋ ਨਾ ਲਵੇ, ਹੋਰ ਜੇ ਧੁੱਸ ਗਿਆ ਤਾਂ ਮੁੜ ਕੇ ਪੰਗਾ ਪੈ ਜਾਂਦਾ ਸਾਲਾ, ਕੱਢਣਾ ਬਹੁਤ ਔਖਾ। ਇਹ 'ਤੇ ਆਪਾਂ ਇੱਕ ਚੀਜ਼ ਸੋਚੀ ਹੋਈ ਆ, ਉਹ ਲਾਉਂਦੇ ਆ, ਫੇਰ ਨਹੀਂ ਧੁਸਿਆ ਕਰੂਗਾ। ਉਹਦੇ ਮਗਰੋਂ ਥੱਲੇ ਲੱਗ ਗਿਆ ਸੀ ਕੁੱਫੀ, ਇੰਨਾ ਥੱਲੇ ਲੱਗ ਗਿਆ। ਹੁਣ ਇਹੋ ਜਿਹੇ ਖੱਤਿਆਂ ਦੇ ਵਿੱਚ ਦੱਸੋ ਲੀਹ ਪਊਗੀ ਮਾੜੀ ਮੋਟੀ ਤਾਂ, ਪਰ ਯਾਰ ਬੰਦ ਰਿਓ ਨਹੀਂ ਪੈਂਦਾ, ਫਿਰ ਹੋਰ ਕੀ ਕਰਿਆ ਜਾਵੇ। ਭਰ ਜਾ ਕਿਆਰਿਆ, ਭਰ ਜਾ ਵੇ, ਅੱਜ ਤਾਂ ਸਾਰੀ ਦਿਹਾੜੀ ਇੱਥੇ ਲੰਘਾਤੀ। ਉਹ ਵੀ ਵੀਰੇ ਸਭ ਤੋਂ ਡੇਂਜਰਸ ਖੱਤੇ ਦਾ ਕੰਮ ਨਿਬੜ ਗਿਆ ਆਪਣਾ, ਤੇ ਐਨ ਕਰਤਾ ਥਾਲੀ ਵਰਗਾ ਪੱਧਰ। ਤੇ ਬਹੁਤ ਗਰਮੀ ਲਵਾਈ ਅੱਜ ਇਹਨੇ ਖੱਤੇ ਨੇ। ਜਿਹੜਾ ਦੂਜਾ ਛਪੰਜਾ ਤੀਹ ਹੁੰਦਾ ਸੀਗਾ ਪਹਿਲੇ ਮਾਡਲ ਵਾਲਾ, ਉਹਦੀ ਆਵਾਜ਼ ਵੀ ਜਮਾਂ ਹੀ ਐਵੇਂ ਹੀ ਹੁੰਦੀ। ਇਹਦੀ ਰੋਡ ਤੇ ਜਦੋਂ ਜਾਂਦਾ ਨਾ, ਇੰਜਣ 'ਚੋਂ ਇੱਕ ਗੂੰਜ ਇਹਦੀ ਆਵਾਜ਼ ਆਉਂਦੀ ਆ, ਗੂੰਜ ਹੀ ਹਨਾ, ਉਹ ਬਾਹਲੀ ਪਸੰਦ ਆ ਮੈਨੂੰ, ਗੂੰਜ ਇਹਦੀ ਆਵਾਜ਼ ਆਉਂਦੀ ਆ।